ਪਵਿੱਤਰ ਘਰ raja sahib ਦਾ, ਜਿਹਨੇ ਭਾਗ ਲਾਏ।
ਤੇ ਦੋਸਤੋ, ਇਸੇ ਤਰ੍ਹਾਂ ਹੀ ਮੰਨਣਹਾਣਾ ਪਿੰਡ ਦੇ ਵਿੱਚ ਇੱਕ raja sahib ji ਦਾ ਗੁਰਦੁਆਰਾ, ਬੜਾ ਇਤਿਹਾਸਕ ਗੁਰਦੁਆਰਾ, ਤੇ raja sahib ji ਦਾ ਨਾਮ ਜਿਹੜਾ ਸ਼੍ਰੀ ਨਾਭ ਕੰਵਲ raja sahib ji ਦੇ ਨਾਮ ਤੇ ਸਥਾਪਿਤ ਇਹ ਗੁਰਦੁਆਰਾ ਇੱਥੇ ਮੌਜੂਦ ਹੈ। ਤੇ ਇਸ ਦਾ ਜੋ ਵੀ ਇਸ ਦੀ ਇਤਿਹਾਸ ਹੈ, ਉਸ ਦੇ ਬਾਰੇ ਅਸੀਂ ਗੱਲਬਾਤ ਕਰਦੇ ਹਾਂ। ਪਿੰਡ ਨਿਵਾਸੀ ਨੇ ਸਾਡੇ ਨਾਲ ਮੌਜੂਦ ਤੇ ਦਰਸ਼ਨ ਸਿੰਘ ਜੀ, ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਤੇ ਦਰਸ਼ਨ ਸਿੰਘ ਜੀ, ਸਵਾਗਤ ਹੈ GBC UPDATE ਵਿੱਚ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ।
ਹਾਂਜੀ, ਇਸ ਵਕਤ ਅਸੀਂ ਮੰਨਣਹਾਣਾ ਪਿੰਡ 'ਚ ਖੜ੍ਹੇ ਹਾਂ ਤੇ ਗੁਰਦੁਆਰਾ ਜਿਹੜਾ ਨਾਭ ਸਿੰਘ ਕੰਵਲ ਰਾਜਾ ਜੀ ਦਾ ਗੁਰਦੁਆਰਾ ਤੇ ਬੜਾ ਹੀ ਪ੍ਰਚਲਿਤ ਹੈ, ਬੜੇ ਹੀ ਲੋਕ ਸ਼ਰਧਾ ਨਾਲ ਇੱਥੇ ਆਉਂਦੇ ਨੇ ਤੇ ਉਹਨਾਂ ਦੀਆਂ ਆਸਾਂ ਮੁਰਾਦਾਂ ਵੀ ਪੂਰੀਆਂ ਹੁੰਦੀਆਂ ਨੇ। ਤੇ ਕੀ ਇਤਿਹਾਸ ਰਿਹਾ ਇਹਨਾਂ ਦਾ ਜੀ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦੇਣਾ ਚਾਹੋਗੇ?
ਇਹ 108 ਸੰਤ ਬਾਬਾ raja sahib ji, ਇਹਨਾਂ ਦਾ ਜਨਮ ballowal ਹੋਇਆ, ਪਿੰਡ ਇਹਨਾਂ ਦਾ ਮੰਨਣਹਾਣਾ ਹੈ ਪ੍ਰੋਪਰ।
ਹਾਂਜੀ।
ਔਰ ਇਹਨਾਂ ਦਾ ਪਹਿਲਾਂ ਤੋਂ ਹੀ ਲੈਵ ਪਰਮਾਤਮਾ ਨਾਲ ਸੀ।
ਹਾਂਜੀ।
ਔਰ ਇਹ ਇਹਨਾਂ ਦਾ ਜਨਮ ballowal ਹੋਇਆ। ਉਹ ਤੋਂ ਬਾਅਦ ਫਿਰ ਇਹ ਬਾਬਾ ਜਵਾਹਰ ਸਿੰਘ ਜੀ ਦੇ ਸੰਪਰਕ ਵਿੱਚ ਆਏ, ਜਿਹੜੇ ਕਿ ਇਸੇ ਪਿੰਡ ਵਿਆਹੇ ਸੀ, ਇਸੇ ਮਿਸਤਰੀਆਂ ਦੇ ਘਰ, ਬਾਬਾ ਸਿੰਘ ਮਿਸਤਰੀ ਦੇ ਘਰ, ਹੈ ਨਾ ਜੀ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ।
ਅਤੇ ਇਹ ਵੀ ਉਹਨਾਂ ਦੇ ਨਾਲ ਸੰਪਰਕ ਹੋਏ, ਉਹਨਾਂ ਨਾਲ ਹੀ ਪਰਮਾਤਮਾ ਦੇ ਨਾਲ ਭਗਤੀ ਦੇ ਲੀਨ ਹੋ ਗਏ। ਅਤੇ ਇਹਨਾਂ ਦਾ ਜਿਹੜਾ ਫਿਰ ਇਹਨਾਂ ਨੇ ਕਾਫੀ ਗੁਰਦੁਆਰੇ ਬਣਾਏ ਜੀ, ਗੁਣਾਚੌਰ, ਗੌਸਲਾ ਅਤੇ ਆਹ ਗੁਰਦੁਆਰਾ ਬੰਗਲਾ ਸਾਹਿਬ ਜੀ।
ਹਾਂਜੀ। ਹਾਂਜੀ।
ਇਹ ਇਹਨਾਂ ਦੀ ਇੱਕ ਇਹਨਾਂ ਨੇ ਆਪਣੀ ਜਿਹੜਾ ਕਿਆ ਨਾਮ ਪੁਸਤਕ ਲਿਖੀ ਜੀ ਪਰਮਾਤਮਾ ਪ੍ਰਤੀ।
ਹੂੰ। ਹੂੰ।
ਅਤੇ ਇਹਨਾਂ ਦੇ ਜਿਸ ਵੇਲੇ ਅੰਤਿਮ ਸੰਸਕਾਰ ਹੋਇਆ ਉੱਥੇ
ਜੀ।
ਮਜਾਰਾ ਪਿੰਡ ਦੇ ਵਿੱਚ, ਔਰ ਉਸ ਵੇਲੇ ਤਾਂ ਦੇਖਣ ਵਾਲੀ ਗੱਲ ਸੀਗੀ, ਬਹੁਤ ਰਸ਼ ਸੀਗਾ, ਬਹੁਤ ਜ਼ਿਆਦਾ ਹੀ।
ਅੱਛਾ ਜੀ। ਹੂੰ।
ਅਤੇ ਉਸ ਤੋਂ ਬਾਅਦ ਫਿਰ ਇਸ ਪਿੰਡ ਵਾਲੇ ਗਏ, ਸਾਡੇ ਪਿੰਡ ਦੇ ਮੰਨਣਹਾਣਾ ਦੇ, ਉਹਨਾਂ ਦੀ ਰਾਖ ਲੈ ਕੇ ਆਏ, ਪਵਿੱਤਰ ਰਾਖ।
ਅੱਛਾ ਜੀ।
ਅਤੇ ਇਹ ਜਿਹੜਾ ਗੁਰਦੁਆਰਾ ਉਸ ਰਾਖ 'ਤੇ ਸਮਾਧ ਹੈ।
ਹਾਂਜੀ। ਠੀਕ ਹੈ ਜੀ।
ਅਤੇ ਔਰ ਇੱਥੇ ਉਹਨਾਂ ਦਾ ਜਨਮ ਦਿਨ ਮਨਾਇਆ ਜਾਂਦਾ ਜੀ ਅਤੇ ਉਹਨਾਂ ਦਾ ਜਿਸ ਦਿਨ ਉਹ ਸਮਾਏ ਉਹ ਵੀ ਮਨਾਇਆ ਜਾਂਦਾ ਅਤੇ ਬੜੇ ਅੱਛੇ ਢੰਗ ਨਾਲ ਮੇਲਾ ਲੱਗਦਾ। ਸਾਹਮਣੇ ਦੇਖੋ ਹਾਲ ਬਣਿਆ ਜੀ, ਜਿਹੜਾ ਕਿ ਇਹਦੇ ਵਿੱਚ ਕਾਫੀ NRI ਭਰਾਵਾਂ ਨੇ ਔਰ ਪਿੰਡ ਦੀ ਸੰਗਤ ਨੇ ਜੋ ਵੀ ਸਹਿਯੋਗ ਦਿੱਤਾ ਉਹ ਦੇਖਣ ਲਾਇਕ ਆ।
ਹਾਂਜੀ,
ਔਰ ਇਹਦੇ ਵਿੱਚ ਕੀ ਹੈ ਕਿ ਜੋ ਵੀ ਇੱਥੇ ਆਉਂਦਾ ਆਪਣੀ ਸ਼ਰਧਾ ਦੇ ਨਾਲ ਉਹਨਾਂ ਦੀਆਂ ਜੋ ਮਨ ਦੇ ਵਿੱਚ ਧਾਰ ਕੇ ਆਉਂਦਾ ਆਸਾਂ ਪੂਰੀਆਂ ਹੁੰਦੀਆਂ।
ਆਸਾਂ ਪੂਰੀਆਂ।
ਅਤੇ ਇਹ ਜਿਹੜਾ ਮਹਾਰਾਜ raja sahib ji ਹੈ, ਇਹਨਾਂ ਦਾ ਨਾਮ ਪਹਿਲਾਂ ਭਗਵਾਨ ਦਾਸ ਸੀਗਾ।
ਅੱਛਾ ਜੀ।
ਨਾਂ ਪਹਿਲਾਂ ਅਸਲ ਭਗਵਾਨ ਦਾਸ ਸੀ, ਭਗਵਾਨ ਦੇ ਦਾਸ। ਅਤੇ ਫਿਰ ਇਹਨਾਂ ਜਿੱਦਾਂ ਜਿੱਦਾਂ ਸੰਪਰਕ 'ਚ ਆਏ ਤਾਂ ਇਹਨਾਂ ਦਾ ਨਾਂ ਫਿਰ ਰਾਜਿਆਂ ਦਾ ਰਾਜਾ ਰੱਖਿਆ ਜਿਹੜੇ ਮਹਾਂਪੁਰਸ਼ਾਂ ਨੇ।
ਹਾਂਜੀ। ਹਾਂਜੀ।
ਅਤੇ ਇਹ ਜਿਹੜੇ raja sahib ਆ, ਇਹ ਤਾਂ ਕੋਈ ਰੱਬੀ ਰੂਪ ਸੀਗੇ, ਹੈ ਨਾ ਜੀ। ਸਾਡੇ ਪਿੰਡ ਦੇ ਵਿੱਚ ਸਾਡਾ ਪਿੰਡ ਦਾ ਨਾਂ, ਸਾਡੇ ਇਲਾਕੇ ਦਾ ਨਾਂ ਰੌਸ਼ਨ ਕੀਤਾ ਔਰ ਬੜਾ ਮਨ ਖੁਸ਼ ਹੁੰਦਾ ਜਿਸ ਵੇਲੇ ਅਸੀਂ ਦੇਖਦੇ ਹਾਂ ਜੈ ਰਾਜਾ ਦੀ ਜੈ, ਗੱਡੀਆਂ ਦੇ ਉੱਤੇ ਜੈ ਰਾਜਾ ਜੀ, ਹਰੇਕ ਚੌਥੀ ਗੱਡੀ ਲੰਘਦੀ ਅੱਡੇ ਕੋਲ ਤੂਈ ਤੋਂ ਇੱਧਰ ਉੱਧਰ ਜਾਂਦੀ ਹੈ ਅਤੇ ਆਪਣੇ ਪਿੰਡ ਦਾ ਨਾਂ, ਇਲਾਕੇ ਦਾ ਨਾਂ ਰੌਸ਼ਨ ਹੁੰਦਾ।
ਹਾਂਜੀ। ਹਾਂਜੀ। ਹਾਂਜੀ।
ਅਤੇ ਜੋ ਇਹ ਮਹਾਂਪੁਰਸ਼ ਹੈ ਕਿਤੇ ਕਿਤੇ ਆਉਂਦੇ ਆ ਅਤੇ ਜੋ ਇਹਨਾਂ ਦੇ ਦਰਸ਼ਨ ਹੀ ਕਰ ਲਏ ਉਹ ਤਾਂ ਧੰਨ ਧੰਨ ਹੋ ਗਏ। ਹੁਣ ਤਾਂ ਅਸੀਂ ਝੂਰਦੇ ਉਹਨਾਂ ਨੂੰ, ਹੈ ਨਾ ਜੀ।
ਜੀ।
ਅਤੇ
ਤੇ ਕਿੰਨੇ ਕੁ ਮਾਣ ਵਾਲੀ ਗੱਲ ਸਮਝਦੇ ਹੋ ਕਿ ਤੁਹਾਡੇ ਪਿੰਡ ਦੇ ਵਿੱਚੋਂ ਇਹ ਸ਼ਖਸ ਉੱਠੇ ਨੇ ਤੇ ਜਿਨ੍ਹਾਂ ਨੇ ਭਗਤੀ ਕੀਤੀ ਹੈ ਤੇ ਇਹਨਾਂ ਦਾ ਹੀ ਇੱਕ ਨਾਮ ਤੇ ਗੁਰਦੁਆਰਾ ਸਾਹਿਬ ਬਣਿਆ ਇਸੇ ਪਿੰਡ ਦੇ ਵਿੱਚ ਹੀ, ਤੇ ਸੁਣਨ ਚ ਆਇਆ ਕਿ ਦੋ ਗੁਰਦੁਆਰੇ ਬਣੇ ਨੇ ਇਹਨਾਂ ਦੇ ਨਾਮ ਤੇ ਜੀ।
ਇੱਕ ਤਾਂ ਇਹ ਗੁਰਦੁਆਰਾ ਜੀ ਇਹਨਾਂ ਦੀ ਸਮਾਧ 'ਤੇ ਹੈ, ਜਿਹੜਾ ਇਹ ਸਾਹਮਣੇ ਗੁਰਦੁਆਰੇ ਤਾਂ ਮਹਾਰਾਜ ਦਾ ਗੁਰੂ ਗ੍ਰੰਥ ਸਾਹਿਬ ਦਾ ਹੈ ਨਾ, ਇਹਨਾਂ ਦਾ ਸਥਾਨ ਹੈ ਗੁਰੂ, ਉਹਨਾਂ ਦਾ ਤਾਂ ਹੋਣਾ ਹੀ ਹੋਣਾ। ਹੁਣ ਤੁਹਾਨੂੰ ਉਹਨਾਂ ਦੇ ਘਰ ਅਸੀਂ ਲੈ ਕੇ ਚੱਲਦੇ ਹਾਂ, ਜਿਹੜਾ ਉਹਨਾਂ ਦਾ ਘਰ ਆ, ਹੈ ਨਾ।
ਲਓ ਜੀ, ਹੁਣ ਸਾਨੂੰ ਇਹ ਸ਼ਖਸ ਜਿਹੜੇ ਨੇ ਉਹਨਾਂ ਦੇ ਘਰ ਵੀ ਲਿਜਾਣਗੇ ਤੇ ਤੁਹਾਨੂੰ ਵੀ ਅਸੀਂ ਉਹਨਾਂ ਦੇ ਘਰ ਦੇ ਦਰਸ਼ਨ ਕਰਾਵਾਂਗੇ ਤੇ ਜਿੱਥੇ ਜਿੱਥੇ ਉਹਨਾਂ ਦੇ ਪੈੜ ਪਏ ਨੇ ਉਸ ਦੇ ਵੀ ਅਸੀਂ ਆਪਣੇ GBC channel ਦੇ ਰਾਹੀਂ ਦਰਸ਼ਨ ਕਰਾਵਾਂਗੇ। ਸੋ ਦੋਸਤੋ, ਆਓ ਅੱਗੇ ਜਾਂਦੇ ਹਾਂ ਉਹਨਾਂ ਦੇ ਘਰ ਜਾ ਕੇ ਤੇ ਕਰਦੇ ਹਾਂ ਹੋਰ ਵੀ ਪਰਿਵਾਰਕ ਮੈਂਬਰਾਂ ਜੇ ਕੋਈ ਹੈਗਾ ਉਹਨਾਂ ਦੇ ਪੀੜ੍ਹੀ ਦੇ ਵਿੱਚੋਂ ਤੇ ਉਸ ਦੇ ਨਾਲ ਵੀ ਰੂਬਰੂ ਹੋਵਾਂਗੇ।
ਇਹ ਰਾਜਾ ਸਾਹਿਬ ਦੀ ਸਮਾਧ ਹੈ ਜੀ, ਮਹਾਂਪੁਰਸ਼ਾਂ ਦੀ ਸਮਾਧ ਪਿੰਡ ਮੰਨਣਹਾਣਾ ਦੇ ਵਿੱਚ, ਮੰਨਣਹਾਣਾ ਦੇ ਵਿੱਚ ਸਮਾਧ ਹੈ।
ਹਾਂਜੀ। ਹਾਂਜੀ। ਹਾਂਜੀ।
ਇਹ ਜਿਹੜੀ ਸਮਾਧ ਹੈ, ਇਹਦੇ ਵਿੱਚ ਇਹਨਾਂ ਦੀ ਅਸੀਂ ਪੂਜਾ ਕਰਦੇ ਹਾਂ, ਆਰਾਧਨਾ ਕਰਦੇ ਹਾਂ।
ਅੱਛਾ ਜੀ।
ਇਲਾਕਾ ਆਉਂਦਾ, ਬਹੁਤ ਦੂਰੋਂ ਦੂਰੋਂ ਸੰਗਤ ਆਉਂਦੀ ਹੈ।
ਠੀਕ ਹੈ।
ਹਾਂਜੀ, ਸੱਚੇ ਪਾਤਸ਼ਾਹ ਜਿਹਦੇ ਭਾਗਾਂ 'ਚ ਹੈਗਾ ਉਹੀ ਆਊ ਅਤੇ ਬਾਕੀ ਜੋ ਮਨਾਂ ਦੇ ਵਿੱਚ ਧਾਰ ਕੇ ਆਉਂਦੇ ਮੰਗਾਂ ਪੂਰੀਆਂ ਹੁੰਦੀਆਂ ਜੀ ਅਤੇ ਸੱਚੇ ਪਾਤਸ਼ਾਹ ਕਿਰਪਾ ਕਰਦਾ।
ਹਾਂਜੀ, ਇਹ ਕਿਸ ਚੀਜ਼ ਦਾ ਮਾਡਲ ਤਿਆਰ ਕੀਤਾ ਹੋਇਆ ਜੀ?
ਇਹ ਇਸ ਗੁਰਦੁਆਰੇ ਦਾ ਮਾਡਲ ਹੈ ਜੀ, ਇਹ ਇਹਨਾਂ ਦੀ ਸਮਾਧ ਦਾ ਮਾਡਲ ਹੈ ਜੀ। ਇਹ ਸਮਾਧ ਦਾ ਮਾਡਲ ਹੈ ਇਹ ਜਿਹੜਾ ਗੁਰਦੁਆਰੇ ਸਾਹਿਬ ਦਾ।
ਇਹ ਗੁਰਦੁਆਰੇ ਦਾ ਸਮਾਧ ਦਾ ਮਾਡਲ ਹੈ ਜੀ, ਇਹ ਸੰਤਾਂ ਦੀ ਸਮਾਧ ਦਾ ਮਾਡਲ ਹੈ।
ਤੇ ਇਹ ਮਾਡਲ ਤਿਆਰ ਕੀਤਾ ਗਿਆ ਜਾਂ ਤਿਆਰ ਹੋਣਾ ਜੀ ਇਹ?
ਤਿਆਰ ਹੋ ਗਿਆ ਜੀ, ਬਣ ਗਿਆ ਵੀ ਕਿਸ ਉੱਥੇ ਹੀ ਖੜ੍ਹੇ ਮਾਡਲ ਦੇ ਵਿੱਚ ਬਣ ਕੇ ਤਿਆਰ ਹੋ ਗਿਆ। ਇਹ ਪਹਿਲਾ ਮਾਡਲ ਬਣਾਇਆ।
ਠੀਕ। ਇਹ ਜਿੱਥੇ ਅਸੀਂ ਖੜ੍ਹੇ ਹਾਂ, ਇਹ ਸਾਰਾ ਇਹੀ ਮਾਡਲ ਹੈ ਜੀ।
ਖੜ੍ਹੇ ਜੀ, ਹਾਂ, ਆਹ ਮਾਡਲ ਹੈ, ਇਹ ਗੁਰਦੁਆਰਾ ਸਾਹਿਬ ਜੀ।
ਇਹ ਗੁਰਦੁਆਰਾ ਸਾਹਿਬ।
ਹਾਂਜੀ, ਇਹ ਮਹਾਂਪੁਰਸ਼ਾਂ ਦੇ ਗੁਰੂ ਆ ਜੀ ਮਹਾਰਾਜ ਸਾਹਿਬ ਜੀ ਵਾਲੀ ਪਟਿਆਲੇ ਵਾਲੇ, ਜਿਹਨੇ ਇਹਨਾਂ ਨੂੰ ਰਾਜਾ ਸਾਹਿਬ ਦਾ ਖਿਤਾਬ ਦਿੱਤਾ ਸੀ। ਇਹ ਮਹਾਰਾਜ ਸਾਹਿਬ ਜੀ ਪਟਿਆਲੇ ਵਾਲੇ ਬਾਅਦ 'ਚ ਜਿਹੜੇ ਗਏ ਜਿਸ ਵੇਲੇ ਪਟਿਆਲੇ ਸ਼ਹਿਰ ਦੇ ਨਾਲ ਹੀ ਇਹਨਾਂ ਦਾ ਸਥਾਨ ਹੈ।
ਠੀਕ।
ਇਹ ਗੁਰੂ ਉਹਨਾਂ ਦੇ, ਇਹ ਵੀ ਗੁਰੂ ਉਹਨਾਂ ਦੇ।
ਹਾਂਜੀ ਬਾਬਾ ਜੀ, ਰਾਜਾ ਸਾਹਿਬ ਗੁਰਦੁਆਰਾ 'ਚ ਅਸੀਂ ਪਹੁੰਚੇ ਹਾਂ ਤੇ ਕੀ ਇਤਿਹਾਸ ਰਿਹਾ, ਥੋੜ੍ਹੀ ਜਾਣਕਾਰੀ ਦੱਸ ਦਿਓ ਜੀ ਇਹਦੀ।
ਇਤਿਹਾਸ ਜੀ ਮੈਂ ਤਾਂ ਬੰਗਿਆਂ ਤੋਂ ਆਉਂਦਾ।
ਹਾਂਜੀ।
ਹਾਂਜੀ, ਇਹ ਮੈਨੂੰ ਹੁਣ ਇੰਨਾ ਕੁ ਪਤਾ ਵੀ ਨਹੀਂ ਹੈਗਾ ਇੰਨਾ ਕੁ।
ਠੀਕ ਹੈ ਜੀ।
ਅਤੇ ਸਵੇਰੇ ਆਉਂਦਾ ਮੈਂ ਰਹਿੰਦਾ ਇੱਥੇ ਹੀ ਹੈ, 2 ਕੁ ਸਾਲ ਹੋ ਗਏ ਹੈ।
ਅੱਛਾ ਜੀ।
ਹਾਂਜੀ, ਪ੍ਰਸ਼ਾਦ 'ਤੇ ਬੈਠੇ ਨੂੰ ਆਪਣਾ।
ਠੀਕ ਹੈ। ਅੱਛਾ, ਪ੍ਰਸ਼ਾਦ ਦੀ ਡਿਊਟੀ ਤੁਹਾਡੀ ਇੱਥੇ?
ਡਿਊਟੀ ਪ੍ਰਸ਼ਾਦ ਦੀ ਹੈ, ਹੋਰ ਕੋਈ ਡਿਊਟੀ ਨਹੀਂ ਹੈ।
ਠੀਕ। ਤੇ ਕਿਵੇਂ ਦਾ ਇੱਥੇ ਦਾ ਮਾਹੌਲ ਲੱਗਾ ਤੁਹਾਨੂੰ ਜੀ ਸਾਰਾ?
ਮਾਹੌਲ ਬਹੁਤ ਵਧੀਆ ਜੀ, ਪਿੰਡ ਦਾ ਮਾਹੌਲ ਵਧੀਆ।
ਹਾਂਜੀ। ਅਰਦਾਸਾਂ ਵੀ ਪੂਰੀਆਂ ਹੁੰਦੀਆਂ ਜਨਤਾ ਦੀਆਂ, ਜਿਹੜੀ ਸੰਗਤਾਂ ਜਿਹੜੀਆਂ ਆਉਂਦੀਆਂ ਨੇ।
ਹਾਂਜੀ ਹਾਂਜੀ, ਜਿੱਦਾਂ ਤੁਸੀਂ ਆ ਕੇ ਅਰਦਾਸ ਕੀਤੀ ਹੈ, ਇਹ ਤਾਂ ਰਾਜਾ ਸਾਹਿਬ ਤਲੀ ਸਰ੍ਹੋਂ ਜਮਾਣ ਦਾ ਕੰਮ ਕਰਦੇ ਆ ਜੀ।
ਹਾਂਜੀ। ਠੀਕ ਹੈ ਜੀ।
ਅਰਦਾਸ ਬੇਨਤੀ ਕੀਤੀ ਹੈ ਸਮੇਂ ਤੁਹਾਡੀ ਮਹਾਰਾਜ ਨੇ ਪੂਰੀ ਕਰ ਦੇਣੀ ਅੱਜ ਜਾਂ ਕੱਲ੍ਹ ਹੋ ਜਾਂਦੀ ਹੈ।
raja sahib ji ਦੇ ਜੱਦੀ ਘਰ ਆਪਾਂ ਜਾ ਰਹੇ ਹਾਂ ਜੀ ਦਰਸ਼ਨ ਕਰਨ, ਤੇ ਇਹ ਉਹਨਾਂ ਦਾ ਘਰ ਅਸੀਂ ਪਹੁੰਚ ਚੁੱਕੇ ਹਾਂ। ਦਰਸ਼ਨ ਕਰੋ raja sahib ਜੀ ਦੇ ਜੱਦੀ ਘਰ ਦੇ। ਹਾਂਜੀ, ਇਹ ਜੱਦੀ ਘਰ ਹੈ ਜੀ ਇਹਨਾਂ ਦਾ?
ਜੱਦੀ ਘਰ ਜੀ, ਇਹ ਰਾਜਾ ਸਾਹਿਬ ਦਾ ਜੱਦੀ ਘਰ ਹੈ ਜੀ।
ਅੱਛਾ ਜੀ।
ਇਹ ਮਹਾਰਾਜ ਦਾ ਜੱਦੀ ਘਰ ਹੈ।
ਤੇ ਇੱਥੇ ਰਹਿੰਦਾ ਵੀ ਹੁਣ ਕੋਈ ਉਹਨਾਂ ਦੀ ਪੀੜ੍ਹੀ, ਪਰਿਵਾਰ ਦੇ ਵਿੱਚੋਂ, ਪੀੜ੍ਹੀ ਵਿੱਚੋਂ?
ਇਹ ਉਹਨਾਂ ਦਾ ਪਰਿਵਾਰ ਰਹਿੰਦੇ ਪੀੜ੍ਹੀ।
ਅੱਛਾ।
ਹਾਂਜੀ, ਉਹਨੇ ਛੱਡ ਦਿੱਤਾ ਰਾਜਾ ਸਾਹਿਬ ਦੀ ਜਗ੍ਹਾ ਜਿਹੜੀ ਹੈ, ਉਹ ਦੂਸਰੀ ਜਗ੍ਹਾ ਰਹਿੰਦੇ, ਉਹਨਾਂ ਦਾ ਸਥਾਨ ਹੈ।
ਹਾਂਜੀ, ਕੀ ਜਾਣਕਾਰੀ ਦਿਓਗੇ ਜੀ ਹੁਣ?
ਇਹ ਜਦੋਂ ਉੱਥੇ ਮਜ਼ਾਰੇ ਸਮਾਏ ਨਾ ਜੀ, ਇਹ ਸਾਰੀ ਫੋਟੋ ਉਹਨਾਂ ਦੀ ਪਹਿਲੀ, ਇਹ ਦੇਖੋ।
ਅੱਛਾ ਜੀ।
ਤੇ
ਇਹ ਆਖਰੀ ਜਿਹੜਾ ਉਹਨਾਂ ਦਾ ਸੀਗਾ ਸਰੀਰ ਛੱਡਿਆ ਜਦੋਂ ਉਹਨਾਂ ਨੇ।
ਜੀ ਆਖਰੀ ਸਰੀਰ ਛੱਡਿਆ ਜਦੋਂ ਉਹਨਾਂ ਦਾ ਸੰਸਕਾਰ ਕੀਤਾ।
ਅੱਛਾ, ਸੰਸਕਾਰ ਦੀ ਜਗ੍ਹਾ।
ਇਹ ਫੋਟੋ ਸੰਸਕਾਰ ਜਗ੍ਹਾ ਮਜ਼ਾਰੇ ਜੀ।
ਅੱਛਾ ਜੀ। ਤੇ ਬਹੁਤ ਦੁਨੀਆ ਜੁੜੀ ਹੋਈ ਹੈ ਜੀ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਤੇ ਉਸ ਵੇਲੇ ਦੀ ਫੋਟੋ ਵੀ ਖਿੱਚੀ ਜਿਹੜੀ ਹੋਏਗੀ, ਕਿੱਦਾਂ ਖਿੱਚੀ ਹੋਏਗੀ?
ਜਿਹੜੀ ਉਹਨਾਂ ਨੇ ਫੋਟੋ ਜਿਹੜੀ ਖਿੱਚਦੇ ਸੀ, ਫੋਟੋ ਨਹੀਂ ਸੀ ਆਉਂਦੀ ਉਹਨਾਂ ਦੀ, ਫੋਟੋ ਬਿਲਕੁਲ ਨਹੀਂ ਹੈਗੀ ਜੀ।
ਅੱਛਾ ਜੀ। ਹੂੰ। ਠੀਕ।
ਫੋਟੋ ਮਨਾ ਸੀ ਉਹਨਾਂ ਦੀ, ਨਹੀਂ ਸੀ। ਅਤੇ ਇਹ ਉਹਨਾਂ ਦੇ ਪ੍ਰੀਤਮ ਦਾਸ ਜੀ, ਜਵਾਹਰ ਸਿੰਘ ਦੇ ਭਤੀਜੇ, ਇਹ ਫੋਟੋ ਉਹਨਾਂ ਦੀ ਹੈ।
ਅੱਛਾ ਜੀ। ਠੀਕ ਹੈ।
ਇਹ ਵੀ ਗੁਰੂ ਜਿਹੜੇ ਪਟਿਆਲੇ ਵਾਲੇ, ਇਹ ਉਹਨਾਂ ਦੀ ਹੈ।
ਹੂੰ।
ਅਤੇ ਇਹ ਵੀ ਉਹਨਾਂ ਦੀ ਹੈ, ਸਾਹਿਬ ਦਾਸ ਜੀ ਪਟਿਆਲੇ ਵਾਲੇ। ਅਤੇ ਇਹ ਸਾਰਾ ਘਰ ਉਹਨਾਂ ਦਾ, ਰਾਜਾ ਸਾਹਿਬ ਦਾ, ਪਵਿੱਤਰ ਘਰ ਰਾਜਾ ਸਾਹਿਬ ਦਾ, ਜਿਹਨੇ ਭਾਗ ਲਾਏ।
ਠੀਕ ਹੈ।
ਪਿੰਡ ਮੰਨਣਹਾਣਾ ਦੇ।
ਤੇ ਬੜੇ ਭਾਗਾਂ ਵਾਲੇ ਤੁਸੀਂ ਵੀ ਜਿਹੜੇ ਇਸ ਪਿੰਡ ਦੇ ਵਿੱਚ ਰਹਿੰਦੇ ਹੋ ਤੇ ਉਹਨਾਂ ਦੀ ਸਾਂਭ ਸੰਭਾਲ ਤੁਸੀਂ ਕਰਦੇ ਹੋ।
ਧੰਨ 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 ਹੋਈ ਆ, ਜੋ ਕਹਿਣ ਦੀ ਗੱਲ ਨਹੀਂ। ਔਰ ਸੱਚੇ ਪਾਤਸ਼ਾਹ ਨੇ ਇਸ ਪਿੰਡ ਦਾ, ਨਗਰ ਦਾ ਨਾਂ ਉੱਚਾ ਸਾਰੀ ਦੁਨੀਆ 'ਚ ਕੀਤਾ ਹੈ ਜੀ। ਤੇ ਇਹਦੇ ਨਗਰ ਦੇ ਨਾਂ 'ਤੇ ਜੇ ਤਾਂ ਪੁੱਛ ਲੈਂਦੇ ਕਿਹੜਾ ਪਿੰਡ, ਮੰਨਣਹਾਣਾ, ਬੜੀ ਇੱਜ਼ਤ ਦਿੰਦੇ ਆ, ਬੜਾ ਮਾਣ ਮਿਲਦਾ, ਮਾਣ ਮਿਲਦਾ ਇਹਨਾਂ ਦੇ ਕਰਕੇ ਆ, raja sahib ਦੇ ਕਰਕੇ। ਔਰ ਸਾਡੇ ਦਾ ਭਾਗ ਧੰਨ ਧੰਨ ਆ ਜੀ।
ਤੇ ਕੋਈ ਸੁਨੇਹਾ ਦਿਓਗੇ ਇਲਾਕਾ ਵਾਸੀਆਂ ਨੂੰ?
ਇਲਾਕਾ ਵਾਸੀ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ, 24 ਘੰਟੇ ਲੰਗਰ ਚੱਲਦਾ, 4 ਵਜੇ ਚਾਹ ਦਾ ਲੰਗਰ ਤਿਆਰ। ਸੰਗਤ ਦੂਰ ਦੂਰ ਤੋਂ ਆਉਂਦੀ ਹੈ, ਨੌ ਨਿਧਾਂ 12 ਸਿੱਧਾਂ। ਔਰ ਸੱਚੇ ਪਾਤਸ਼ਾਹ ਕਿਸੇ ਗੱਲ ਦੀ ਕਮੀ ਨਹੀਂ। ਲੰਗਰ ਹਾਲ ਹਰ ਵੇਲੇ ਲੰਗਰ ਤਿਆਰ, ਆ ਕੇ ਛਕਣ, ਆਨੰਦ ਲੈਣ, ਗੁਰਬਾਣੀ ਸੁਣਨ। 4 ਵਜੇ ਦਰਬਾਰ ਖੁੱਲ੍ਹ ਜਾਂਦਾ ਹੈ ਜੀ। ਐਤਵਾਰ ਨੂੰ ਤਾਂ ਫਿਰ ਧੰਨ ਧੰਨ ਹੈ, ਸਾਰੇ ਦਿਨ ਧੰਨ ਧੰਨ ਹੈ। ਜਦੋਂ ਵੀ ਸਾਰੇ ਦਿਨ ਤਾਂ ਇੱਕੋ ਬਰਾਬਰ ਹੁੰਦੇ ਆ, ਜਦੋਂ ਆ ਗਏ ਉਹ ਦਿਨ ਬਰਾਬਰ ਆ। ਸੱਚੇ ਪਾਤਸ਼ਾਹ ਜਿਹਦੇ ਭਾਗਾਂ ਦੇ ਵਿੱਚ ਇੱਕ ਵਾਰੀ ਜਿਹਨ ਕਦਮ ਚੱਕ ਲਿਆ ਨਾ, ਉਹ ਮਹਾਰਾਜ ਫਿਰ ਆਪਣੇ ਆਪ ਸੱਦਦੇ ਆ। ਪਿਆਰ ਹੀ ਪਾਉਣਾ ਪਹਿਲਾਂ ਔਖਾ, ਫਿਰ ਤਾਂ ਪਿਆਰ ਉਹ ਆਪਣੇ ਆਪ ਖਿੱਚ ਕੇ ਲੈ ਕੇ ਆਉਂਦਾ। ਔਰ ਸੱਚੇ ਪਾਤਸ਼ਾਹ ਫਿਰ ਉਹਨਾਂ ਦੇ ਧੰਨ ਧੰਨ ਉਹਨਾਂ ਦੇ ਆਪਣੇ ਆਪ ਹੁੰਦੀ ਹੈ। ਮਾੜੀਆਂ ਗੱਲਾਂ ਤੋਂ ਦੂਰ ਹੋ ਜਾਂਦੇ, ਚੰਗੀਆਂ ਪਾਸੇ ਲੱਗਦੇ ਆ। ਜੇ ਅਸੀਂ ਚੰਗੇ ਘਰ ਜਾਈਏ, ਚੰਗੇ ਉਹਦੇ ਗੁਣ ਸਾਡੇ 'ਚ ਉਹ ਪਾ ਦਿੰਦੇ ਆ, ਮਾੜੀਆਂ ਗੱਲਾਂ ਤੋਂ ਛੁਟਕਾਰਾ ਹੋ ਜਾਂਦਾ ਤੇ ਆਪੇ ਧੰਨ ਧੰਨ ਹੈ। ਬੱਚੇ ਮਾੜੇ ਪਾਸੇ ਨਾ ਜਾਣ। ਆਹ ਜੋ ਇਸ ਵੇਲੇ ਪੰਜਾਬ ਦਾ ਹਾਲ ਹੋ ਰਿਹਾ ਨਸ਼ੇ ਦਾ, ਉਹ ਇਹ ਸੱਚੇ ਪਾਤਸ਼ਾਹ ਕਿਰਪਾ ਕਰਨ, ਕਰਦੇ ਆ, ਹੱਥ ਰੱਖਣ ਬੱਚਿਆਂ 'ਤੇ, ਪੰਜਾਬ ਨੂੰ ਬਚਾ ਕੇ ਰੱਖਣ ਸੱਚੇ ਪਾਤਸ਼ਾਹ। ਸਾਡੀ ਇਹੀ ਹੱਥ ਜੋੜ ਕੇ ਰੋਜ਼ ਹੀ ਬੇਨਤੀ ਹੁੰਦੀ ਆ ਕਿ ਸਾਡਾ ਪਿੰਡ, ਨਗਰ ਸਾਡਾ ਨਸ਼ੇ ਤੋਂ ਰਹਿਤ ਹੋਵੇ। ਜਿਹੜੇ ਵੇਚਦੇ ਜਾਂ ਕਰਦੇ, ਉਹ ਉਹਨਾਂ ਦੇ ਮਨ 'ਚ ਵੀ ਆਵੇ ਪਈ ਅਸੀਂ ਜੇ ਅੱਜ ਵੇਚਦੇ ਹਾਂ, ਕਰਦੇ ਹਾਂ, ਤਾਂ ਸਾਡੀ ਔਲਾਦ 'ਤੇ ਵੀ ਅਸਰ ਮਾੜਾ ਬੈਠੂਗਾ, ਜੇ ਅਸੀਂ ਕਿਸੇ ਦੇ ਬੱਚਿਆਂ ਨੂੰ ਖਰਾਬ ਕਰਦੇ ਹਾਂ। ਇਸ ਨਗਰ, ਇਹ ਪੰਜਾਬ ਤਾਂ ਹੀ ਬਚੂਗਾ, ਵਸੂਗਾ, ਜੇ ਆਪਾਂ ਆਪਣੇ ਬੱਚਿਆਂ ਨੂੰ ਬਚਾ ਲਈਏ, ਪਿੰਡ ਇਲਾਕੇ ਨੂੰ ਬਚਾ ਲਈਏ, ਪੰਜਾਬ ਨੂੰ ਬਚਾ ਲਈਏ। ਪੰਜਾਬ ਇਸ ਨਸ਼ੇ ਦੇ ਆਦੀ ਹੋ ਗਿਆ ਤਾਂ ਪਾਕਿਸਤਾਨ ਜਾਂ ਹੋਰ ਜਿਹੜੇ ਸਾਡੇ ਗੁਆਂਢੀ ਦੇਸ਼ ਆ, ਸਾਡੇ 'ਤੇ ਦਬਾਅ ਪਾਉਣਗੇ। ਤੇ ਕੋਠੀਆਂ ਵੱਡੀ ਵੱਡੀਆਂ ਨੂੰ ਕੀ ਕਰਨਾ, ਜੇ ਉਹ ਕੋਠੀਆਂ ਦੇ ਵਿੱਚ ਬੈਠਣ ਵਾਲੇ ਵੀ ਸਹੀ ਹੋਣ, ਰਾਮ ਦਾ, ਪਰਮਾਤਮਾ ਦਾ ਨਾਂ ਜਪਣ, raja sahib ਦਾ ਨਾਂ ਜਪਣ। ਸਾਡੇ ਪਿੰਡ ਦੇ ਵਿੱਚ ਬਾਬਾ ਹਰੀ ਸਿੰਘ ਜੀ, ਉਹ ਪਿੰਡ ਦੌਲਤਪੁਰ ਦੇ ਹੋਏ ਆ। ਧੰਨ ਧੰਨ ਨਗਰ ਧੰਨ ਧੰਨ ਆ। ਹੈ ਜੀ, ਸੱਚੇ ਪਾਤਸ਼ਾਹ ਕਿਰਪਾ ਕਰਨ।
ਇਹ ਚੈਨਲ ਵਾਲਿਆਂ ਨੂੰ ਵੀ ਹੁਕਮ ਉਹਦਾ ਹੀ ਹੋਇਆ, ਭੈ ਵਿੱਚ ਪਵਨ ਬਹੇ ਸਿੱਧ ਬਾਹੋ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਕੱਢੇ ਵਿਗਾਰ, ਭੈ ਵਿੱਚ ਰਾਜਾ ਧਰਮ ਦਵਾਰ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋ ਕਰੋੜੀ ਚਲਤ ਅਨੰਤ, ਭੈ ਵਿੱਚ ਬੁੱਧ ਸੁਧ ਨਾਥ, ਭੈ ਵਿੱਚ ਅਡਾਣੇ ਆਕਾਸ਼, ਭੈ ਵਿੱਚ ਜੋਧ ਮਹਾਬਲ ਸੂਰ, ਭੈ ਵਿੱਚ ਆਵੇ ਜਾਵੇ ਪੂਰ। ਸਗਲਿਆ ਭਿਉ ਲਿਖਿਆ ਸੁਲੇਖ, ਨਾਨਕ ਨਿਰਭਉ ਨਿਰੰਕਾਰ ਸੱਚ। ਇਹਦੇ ਹੁਕਮ ਨਾਲ ਹੀ ਅੱਜ ਚੈਨਲ ਵਾਲੇ ਆਏ ਆ। ਮੈਨੂੰ ਤਾਂ ਪਤਾ ਵੀ ਨਹੀਂ ਸੀ ਵੀ ਮੈਂ ਵੀ ਇਹਨਾਂ ਦੇ ਨਾਲ ਜੁੜਨਾ, ਇਹ ਵੀ ਉਹਦੇ ਹੁਕਮ ਨਾਲ ਹੀ ਜੁੜਨਾ, ਪੱਤਾ ਨਹੀਂ ਝੱਲਦਾ। ਔਰ ਸਾਡਾ ਤਾਂ ਸੁਨੇਹਾ ਇਹੀ ਹੈ ਸਭ ਨੂੰ ਵੀ ਸੱਚੇ ਪਾਤਸ਼ਾਹ ਆਓ ਇਸ ਨਗਰ ਦੇ ਵਿੱਚ, ਇਹ ਰਾਜਾ ਸਾਹਿਬ ਦੇ ਲਾਭ ਲਓ, ਬਾਣੀ ਸੁਣੋ, ਆਪਣੇ ਸਮਾਜ ਦੇ ਨਾਲ ਜੁੜੋ, ਉੱਥੇ ਰੱਬ ਦਾ ਨਾਂ ਲਓ, ਉਹਨਾਂ ਤੋਂ ਸੱਚੇ ਪਾਤਸ਼ਾਹ ਲੀਨ ਹੋ ਜਾਓ। ਬਸ ਉਹ ਕਸਰ ਨਹੀਂ ਛੱਡਣਗੇ ਵੀ ਆਪਣੇ ਪਿਆਰਿਆਂ ਨੂੰ ਉੱਚਾ ਚੱਕਣਗੇ। ਤਾਂ।